ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Jot vlog and boutique channel ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਨੂੰ ਦੱਸਾਂਗੇ ਜੀ ਵੀ ਵਲ ਕਿਸ ਤਰ੍ਹਾਂ ਪਾਉਣੇ ਨੇ ਸਲਵਾਰ ਦੇ। ਬੈਲਟ ਆਪਣੇ ਕੋਲੇ ਹੈਗੀ ਹੈ ਜੀ 26 ਇੰਚ, 26 ਇੰਚ ਹਿਸਾਬ ਨਾਲ ਆਪਾਂ ਵਲ ਪਾਉਣੇ ਦੱਸਾਂਗੇ ਤੁਹਾਨੂੰ, ਬੈਲਟ ਬਿਨਾਂ ਜੜਾਈ ਕਰੇ। ਕਈ ਵਾਰ ਆਪਾਂ ਵਲ ਪਾਉਣੇ ਤੁਹਾਨੂੰ ਦੱਸਦੇ ਹਾਂ ਵੀ ਬੈਲਟ ਜੜ ਕੇ ਕਿਸ ਤਰ੍ਹਾਂ ਵਲ ਪਾਉਣੇ ਨੇ। ਇਹ ਆਪਾਂ ਬੈਲਟ ਬਾਅਦ ਚੋਂ ਜੜਾਂਗੇ, ਇਕੱਲੇ ਆਪਾਂ ਪਹਿਲਾਂ ਸਿਰਫ ਵਲ ਪਾਵਾਂਗੇ ਵੀ ਕਿੰਨੇ ਇੰਚ ਤੇ ਵਲ ਪਾਉਣੇ ਨੇ। ਸਾਰਿਆਂ ਤੋਂ ਪਹਿਲਾਂ ਕੀ ਕਰਨਾ ਜੀ, ਪਿਛਲੇ ਨਾ ਜਿਹੜੇ ਆਸਣ ਵਾਲੇ ਦੋ ਵਲ ਪਾ ਲੈਣੇ ਨੇਗੇ, ਜਿਹੜੇ ਬੈਕ ਤੇ ਆਪਣੇ ਦੋ ਵਲ ਪੈਂਦੇ ਨੇ, ਉਹ ਵਲ ਪਾ ਲੈਣੇ ਨੇ। ਇਹ ਤੁਸੀਂ 2.5 ਇੰਚ ਦੇ ਵੀ ਪਾ ਸਕਦੇ ਹੋ, 3 ਇੰਚ ਦੇ ਵੀ। ਇਹ ਦੇਖੋ, ਆਪਾਂ ਇਸ ਤਰ੍ਹਾਂ ਦੋਨੇ ਵਲਾਂ ਦਾ ਮੂੰਹ ਇੱਕ ਸਾਈਡ ਤੇ ਵੀ ਕਰ ਸਕਦੇ ਆਂਗੇ ਆਪਾਂ, ਇਧਰੋਂ ਵੀ ਇਸ ਤਰ੍ਹਾਂ, ਤੇ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਵੀ ਪਾ ਸਕਦੇ ਆਂਗੇ। ਠੀਕ ਹੈ ਜੀ। ਇਹਨਾਂ ਨੂੰ ਆਪਾਂ ਜਿੱਧਰ ਨੂੰ ਮਰਜ਼ੀ ਪਾ ਲਈਏ, ਇਹਦਾ ਕੋਈ ਇਸ਼ੂ ਨਹੀਂ ਹੁੰਦਾਗਾ। ਫੇਰ ਆਪਾਂ ਨਿਸ਼ਾਨ ਲਾਵਾਂਗੇ। ਪਹਿਲਾਂ ਆਹ ਵਾਲੇ ਵਲ ਪਾਉਣੇ ਨੇਗੇ। ਇਹ ਹੁਣ ਆਪਾਂ ਦੋ ਵਲ ਪਾ ਲਏ ਨੇ। ਹੁਣ ਇਹਨੂੰ ਆਪਾਂ ਇੱਥੋਂ ਫੋਲਡ ਕਰਕੇ ਨਾ ਇਸ ਤਰ੍ਹਾਂ, ਜਿੰਨੀ ਆਪਣੇ ਕੋਲੇ ਬੈਲਟ ਆ ਜੀ, ਤੁਹਾਡੇ ਕੋਲੇ ਬੈਲਟ ਚਾਹੇ ਜਿੰਨੀ ਮਰਜ਼ੀ ਤਿਆਰ ਹੋਵੇ, 22 ਇੰਚ, 23 ਇੰਚ, 24 ਇੰਚ, 25 ਇੰਚ, ਜਿੰਨੀ ਮਰਜ਼ੀ ਬੈਲਟ ਵੱਡੀ ਛੋਟੀ ਹੋਵੇ, ਉਹਦੇ ਨਾਲੋਂ ਤੁਸੀਂ ਜਿਸ ਤਰ੍ਹਾਂ ਆਪਣੇ ਕੋਲੇ ਬੈਲਟ ਹੈਗੀ ਆ ਜੀ 26 ਇੰਚ, 26 ਇੰਚ ਬੈਲਟ ਆਪਣੇ ਕੋਲੇ, ਉਹਦੇ ਹਿਸਾਬ ਨਾਲ ਆਪਾਂ ਨੂੰ 13-13 ਇੰਚ ਉਹ ਕਰਨਾ ਸੀਗਾ, ਇੱਥੇ ਤੱਕ ਆਊਗੀ ਆਪਣੀ। 13 ਇੰਚ ਇਧਰੋਂ ਛੱਡਣਾ ਪੈਣਾ ਸੀ, 13 ਇੰਚ ਇਧਰੋਂ ਛੱਡਣਾ ਪੈਣਾ ਸੀ, ਇੱਥੇ ਤੱਕ ਆਪਣੀ ਬੈਲਟ ਆਊਗੀ। ਠੀਕ ਹੈ ਜੀ। ਤੇ ਪਰ ਜਿੰਨੀ ਆਪਣੇ ਕੋਲੇ ਬੈਲਟ ਆ ਗਈ, ਉਸ ਤੋਂ ਆਪਾਂ ਨਾ 3-3 ਇੰਚ ਕੱਪੜਾ ਵੱਧ ਛੱਡ ਲਾਂਗੇ। ਠੀਕ ਹੈ ਜੀ। ਜਿਵੇਂ ਕਿ ਆਪਾਂ 16 ਇੰਚ ਤੇ ਨਿਸ਼ਾਨ ਲਾ ਲਾਂਗੇ ਇੱਥੇ, ਠੀਕ ਹੈ। ਇੱਧਰ ਵੀ ਆਪਣਾ ਟੱਕ ਲੱਗ ਜੂ, ਇੱਕ ਉਧਰ ਵੀ ਲੱਗ ਜੂਗਾ। ਇਹ ਆਪਾਂ ਕਿਉਂ ਵੱਧ ਛੱਡਣਾਗਾ? ਕਿਉਂਕਿ ਆਪਣੇ ਵਲ ਪਿੱਛੇ ਨੂੰ ਨਾ ਜਾਣ, ਵਲ ਆਪਣੇ ਸਾਰੇ ਅੱਗੇ ਨੂੰ ਰਹਿਣ। ਇਸ ਕਰਕੇ ਆਪਾਂ ਵਲ ਇਹ 3 ਇੰਚ ਦਾ ਆਪਾਂ ਕੱਪੜਾ ਵੱਧ ਛੱਡਾਂਗੇ ਤੇ ਨਾਲੇ ਆਪਣੇ ਸਲਵਾਰ ਘੁੰਮੂਗੀ ਨਹੀਂ। ਠੀਕ ਹੈ ਜੀ। ਇੱਥੋਂ ਆਪਾਂ ਥੋੜਾ ਜਿਹਾ ਵੱਧ ਹੋਰ ਛੱਡ ਸਕਦੇ ਹਾਂ, ਪਰ ਘੱਟ ਨਹੀਂ ਰੱਖਣਾ, ਵੱਧ ਰੱਖ ਸਕਦੇ ਆਪਾਂ। ਜੇ ਇੱਥੋਂ ਫੇਰ ਵੀ ਆਪਣਾ ਫਰਕ ਪੈਂਦਾਗਾ ਜੀ, ਤਾਂ ਪਿੱਛੇ ਵਾਲਾ ਜਿਹੜਾ ਵਲ ਹੁੰਦਾਗਾ, ਜਿਹੜੇ ਆਪਾਂ ਵਲ ਪਾ ਲੈਂਦੇ ਆ ਸਾਰੇ ਐਂਡ ਤੇ, ਉਹ ਤੁਸੀਂ ਵਲ ਇੱਕ ਵੱਡਾ ਛੋਟਾ ਕਰ ਸਕਦੇ ਹੋਗੇ। ਹੁਣ ਆਪਾਂ ਇੱਥੇ ਤੱਕ ਵਲ ਪਾਵਾਂਗੇ। ਦੂਜੀ ਸਾਈਡ ਤੋਂ ਹੁਣ ਆਪਾਂ ਵਲ ਪਾਉਣੇ ਸ਼ੁਰੂ ਕਰਾਂਗੇ।
ਇੱਥੋਂ ਤੁਸੀਂ 1 ਇੰਚ ਦਾ ਵੀ ਗੈਪ ਛੱਡ ਸਕਦੇ ਹੋਗੇ ਦੋਨੇ ਸਾਈਡ, 1.5 ਇੰਚ ਦਾ ਵੀ ਗੈਪ ਛੱਡ ਸਕਦੇ ਹੋਗੇ। ਇੱਥੋਂ ਆਪਾਂ ਇੰਨਾ ਕੁ ਗੈਪ ਛੱਡ ਲਿਆ, 1.5 ਇੰਚ ਦਾ ਹੋਊਗਾ, 1.25 ਇੰਚ ਦਾ ਗੈਪ ਛੱਡ ਲਿਆ ਜੀ ਆਪਾਂ। ਇਹ ਆਪਾਂ ਵਲ ਤੁਸੀਂ 2.5 ਤੋਂ 2.75 ਇੰਚ ਦੇ ਵਿੱਚ ਪਾ ਸਕਦੇ ਹੋ। ਜੇ ਆਪਣੇ ਕੋਲੇ ਕੱਪੜਾ ਘੱਟ ਹੈਗਾ ਜੀ, ਪਨਾ ਘੱਟ ਆ ਕੱਪੜੇ ਦਾ, ਤਾਂ ਆਪਾਂ 2.5 ਇੰਚ ਦਾ ਵਲ ਪਾ ਲਾਂਗੇ। ਨਹੀਂ ਆਪਣੇ ਕੋਲੇ ਕੱਪੜਾ ਜ਼ਿਆਦਾ ਤਾਂ 3 ਇੰਚ ਦਾ ਵਲ ਪਾ ਲਾਂਗੇ। ਦੇਖੋ, ਇੱਥੋਂ ਆਪਾਂ ਕੱਪੜਾ ਫੜਨਾਗਾ। ਜੇ ਤੁਸੀਂ ਨਿਸ਼ਾਨ ਲਾਉਣਾ 2.5 2.5 ਇੰਚ ਤੇ ਨਿਸ਼ਾਨ ਲਾ ਸਕਦੇ ਹੋਗੇ, ਪਰ ਇਹ ਆਪਾਂ ਬਿਨਾਂ ਨਿਸ਼ਾਨ ਲਾਏ ਤੋਂ ਬਸ ਇੱਥੋਂ ਮਸ਼ੀਨ ਕੋਲੋਂ ਆਪਾਂ ਕੱਪੜਾ ਚੱਕਣਾਗਾ ਤੇ ਸਾਰੇ ਵਲ ਇੱਥੋਂ ਹੀ ਮਿਣ ਕੇ ਪਾ ਲੈਣੇ ਨੇ। ਜੇ ਆਹ ਵਾਲੇ ਵਲਾਂ ਦਾ ਜੀ ਤੁਹਾਡੇ ਕੋਲੇ ਫਰਕ ਰਹਿੰਦਾਗਾ ਵੀ ਇੱਥੋਂ ਕੋਈ ਵਲ ਵੱਡਾ ਹੋ ਜਾਂਦਾ, ਕੋਈ ਛੋਟਾ ਹੋ ਜਾਂਦਾਗਾ, ਗੈਪ ਜ਼ਿਆਦਾ ਰਹਿ ਜਾਂਦਾ, ਤਾਂ ਤੁਸੀਂ ਸੂਈ ਨੂੰ ਇਸ ਤਰ੍ਹਾਂ ਦੇਖ ਲਿਆ ਕਰੋ ਵੀ ਕਿੰਨੇ ਵਾਰੀ ਆਪਾਂ ਕੱਪੜੇ ਥਾਈਂ, ਠੀਕ ਹੈ ਜੀ, ਇਸ ਤਰ੍ਹਾਂ। ਨਾਲ ਦੀ ਨਾਲ ਵਲਾਂ ਨੂੰ ਆਪਾਂ ਸਹੀ ਕਰੀ ਜਾਣਾ, ਇਹ ਨਾ ਹੋਵੇ ਕਿ ਆਪਣਾ ਥੱਲਿਓਂ ਕੱਪੜਾ ਖਿਸਕ ਜੇ। ਇਹ ਆਪਾਂ ਹੁਣ ਵਲ ਥੋੜਾ ਜਿਹਾ ਜਾਂ ਤਾਂ ਇਹਨੂੰ ਆਪਾਂ ਛੋਟਾ ਕਰਾਂਗੇ ਜਾਂ ਥੋੜਾ ਜਿਹਾ ਵੱਡਾ ਕਰਾਂਗੇ, ਕਿਉਂਕਿ ਆਪਾਂ ਇਸ ਜਿਹੜੀ ਸਿਲਾਈ ਲੱਗੀ ਹੋਈ ਹੈ ਨਾ ਸਿਉਣ ਆਪਣੀ, ਇਹਦੇ ਉੱਪਰ ਨਹੀਂ ਵਲ ਪਾਉਣਾ, ਥੋੜਾ ਜਿਹਾ ਇਹਨੂੰ ਆਪਾਂ ਵੱਡਾ ਰੱਖਾਂਗੇ ਇਸ ਤਰ੍ਹਾਂ। ਆਹ ਵਾਲਾ ਤੁਸੀਂ ਵਲ ਜ਼ਰੂਰ ਪਾਉਣਾ, ਇਹ ਚਾਹੇ ਵਲ ਛੋਟਾ ਹੋ ਜੇ ਚਾਹੇ ਵੱਡਾ ਹੋ ਜੇ। ਇਹ ਆਪਾਂ ਜਿਹੜੇ ਗੋਡਿਆਂ ਵਾਲਾ ਕੱਪੜਾ ਹੁੰਦਾਗਾ ਨਾ, ਇੱਕ ਕੁੰਦੇ ਹੁੰਦੇ ਨੇ ਜੀ, ਇੱਕ ਗੋਡਿਆਂ ਵਾਲਾ ਕੱਪੜਾ ਹੁੰਦਾ, ਉਹਦੇ ਸੈਂਟਰ 'ਚ ਤੁਸੀਂ ਇਹ ਵਲ ਜ਼ਰੂਰ ਪਾਉਣਾ।
ਆ ਦੇਖੋ, ਇੱਥੇ ਤੱਕ ਹੁਣ ਆਪਾਂ ਵਲ ਪਾ ਲੈਣੇ। ਇਹ ਆਪਾਂ ਨੂੰ ਜ਼ਰੂਰਤ ਹੋਈ ਵਲ ਆਪਾਂ ਵੱਡਾ ਛੋਟਾ ਕਰ ਸਕਦੇ ਹਾਂ, ਜੇ ਥੋੜਾ ਬਹੁਤ ਕੱਪੜਾ ਆਪਣੇ ਕੋਲੇ ਵਧਿਆ ਘਟਿਆ। ਇੱਕ ਸਾਈਡ ਵਲ ਆਪਾਂ ਪਾ ਲਏ ਨੇ, ਤੁਹਾਨੂੰ ਦਿਖਾਉਂਦੇ ਆ। ਆ ਦੇਖੋ, ਠੀਕ ਹੈ ਜੀ। ਹੁਣ ਆਪਾਂ ਦੂਜੀ ਸਾਈਡ ਵਲ ਪਾਉਣੇ ਸ਼ੁਰੂ ਕਰਾਂਗੇ। ਇਹਨੂੰ ਆਪਾਂ ਇਸੇ ਤਰ੍ਹਾਂ ਘੁਮਾ ਕੇ ਓਨਾ ਹੀ ਗੈਪ ਆਪਾਂ ਇਧਰੋਂ ਰੱਖਾਂਗੇ ਵਲ ਸ਼ੁਰੂ ਕਰਨ ਵੇਲੇ। ਆ ਦੇਖੋ, ਉਸੇ ਤਰ੍ਹਾਂ ਆਪਾਂ ਫੇਰ ਇਧਰੋਂ ਵਲ ਸ਼ੁਰੂ ਕਰਨੇ। ਨਾਲ ਦੀ ਨਾਲ ਆਪਾਂ ਕੱਪੜਾ ਇੱਥੋਂ ਬਿਲਕੁਲ ਸਹੀ ਰੱਖਣਾ ਹੁੰਦਾ ਗਾ, ਸਿੱਧਾ ਰੱਖਣਾ ਹੁੰਦਾ। ਇਹਨੂੰ ਇੱਧਰ ਨੂੰ ਨਹੀਂ ਰੱਖਣਾ, ਇੱਧਰ ਨੂੰ ਨਹੀਂ ਰੱਖਣਾ। ਇਸ ਤਰ੍ਹਾਂ ਨਾ ਤੁਸੀਂ ਇਹ ਇਸ ਤਰ੍ਹਾਂ ਜਿਵੇਂ ਸਿਲਾਈ ਲਾਉਣੀ ਹੁੰਦੀ ਆ, ਬਿਲਕੁਲ ਸਿੱਧਾ ਹੋਣਾ ਚਾਹੀਦਾ। ਦੇਖੋ, ਆਹ ਵਾਲਾ ਸਿਲਾਈ ਵਾਲਾ ਫੇਰ ਉੱਥੇ ਆ ਗਿਆ। ਇਹਨੂੰ ਆਪਾਂ ਫੇਰ ਥੋੜਾ ਜਿਹਾ ਇੱਥੋਂ ਵਧਾ ਕੇ ਰੱਖ ਲਾਂਗੇ। ਇਧਰੋਂ ਹੁਣ ਥੋੜਾ ਜਿਹਾ ਕੱਪੜਾ ਆਪਣੇ ਕੋਲੇ ਵੱਧ ਹੋ ਗਿਆ, ਇਸ ਕਰਕੇ ਆਹ ਵਲ ਥੋੜਾ ਜਿਹਾ ਛੋਟਾ ਪਊਗਾ। ਅੱਜ ਆਪਾਂ ਤੁਹਾਨੂੰ ਦੋਨੇ ਸਾਈਡ ਵਲ ਪਾ ਕੇ ਦਿਖਾਤੇ। ਲਓ ਜੀ, ਇਸ ਤਰ੍ਹਾਂ ਆਪਣੇ ਵਲ ਪੈ ਗਏ ਨੇ।
ਆ ਦੇਖੋ ਜੀ, ਵਲ ਆਪਾਂ ਸਾਰੇ ਪਾ ਲਏ ਨੇ। ਹੁਣ ਆਪਾਂ ਬੈਲਟ ਬਣਾ ਕੇ ਇਹਦੇ ਨਾਲ ਜੜ ਲਾਂਗੇ। ਇਹ ਪਤਾ ਕੀ ਹੁੰਦਾ ਜੀ, ਦੇਖੋ ਜਿਵੇਂ ਹੁਣ ਆਹ ਵਾਲਾ ਕੱਪੜਾ ਆਪਾਂ ਇੰਨਾ ਇੰਨਾ ਛੱਡਿਆਗਾ, ਇਹ ਛੱਡਣਾ ਜ਼ਰੂਰੀ ਹੁੰਦਾ। ਜੇ ਇੱਥੇ ਆਪਾਂ ਬਰਾਬਰ ਤੱਕ ਵਲ ਪਾਵਾਂਗੇ, ਨਾਲੇ ਤਾਂ ਆਪਣੀ ਬੈਲਟ ਇਕੱਠੀ ਹੋਊਗੀ, ਨਾਲੇ ਆਪਣੇ ਜਿਹੜੇ ਸਲਵਾਰ ਦੇ ਵਲ ਨੇ ਉਹ ਪਿੱਛੇ ਨੂੰ ਜਾਣਗੇ। ਇਸ ਕਰਕੇ ਇੱਥੋਂ ਥੋੜ੍ਹਾ ਜਿਹਾ ਕੱਪੜਾ ਛੱਡਣਾ ਜ਼ਰੂਰੀ ਹੁੰਦਾਗਾ, ਜਿਹੜੇ ਕਿ ਵਲ ਆਪਣੇ ਅੱਗੇ ਨੂੰ ਰਹਿਣ ਤੇ ਆਪਣੇ ਬੈਲਟ ਨੂੰ ਕੋਈ ਖਿੱਚ ਵਗੈਰਾ ਨਾ ਪਵੇ। ਠੀਕ ਹੈ ਜੀ। ਬੈਲਟ ਤਾਂ ਸਾਰੀਆਂ ਭੈਣਾਂ ਨੂੰ ਬਣਾਉਣੀ ਆਉਂਦੀ ਹੀ ਹੋਊਗੀ, ਜੇ ਫਿਰ ਵੀ ਕੋਈ ਦਿੱਕਤ ਆਉਂਦੀ ਹੈ ਤਾਂ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਤੇ ਆਪਾਂ ਤੁਹਾਨੂੰ ਉਹਦੇ ਬਾਰੇ ਵੀ ਦੱਸ ਦਾਂਗੇ। ਦੇਖੋ, ਬੈਲਟ ਬਣਾ ਕੇ ਆਪਾਂ ਬਸ ਹੁਣ ਇਹਦੇ ਨਾਲ ਜੜਾਈ ਕਰਨੀ ਆ ਸਿਰਫ। ਲਓ ਜੀ, ਵਲ ਆਪਣੇ ਪੈ ਚੁੱਕੇ ਨੇ। ਠੀਕ ਹੈ, ਹੁਣ ਆਪਾਂ ਇਹਨਾਂ ਤੇ ਪਹਿਲਾਂ ਬੈਲਟ ਲਾਵਾਂਗੇ, ਫਿਰ ਪ੍ਰੈਸ ਵਗੈਰਾ ਕਰਕੇ। ਚਲੋ ਠੀਕ ਹੈ ਜੀ, ਅੱਜ ਦੀ ਵੀਡੀਓ the and ਆਪਾਂ ਇੱਥੇ ਕਰਦੇ ਹਾਂ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਹੋਰ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।